ਭਾਰਤ ਦੀ ਰਾਜਸੀ ਦਸ਼ਾ ਤੇ ਇੱਕ ਝਾਤ। ਔਰੰਗਜ਼ੇਬ ਦੀ ਮੁਸਲਮਾਨ ਕਰੂ ਪਾਲਿਸੀ ਨੇ ਹਿੰਦੂ ਤੇ ਰਾਜਸੀ ਵਾਯੂਮੰਡਲ ਨੂੰ ਬਹੁਤ ਖਰਾਬ ਕਰ ਦਿੱਤਾ। ਹਿੰਦੂਆਂ ਉੱਤੇ ਜ਼ੁਲਮ ਵਧ ਗਏ, ਮੰਦਰ ਢਾਹ ਢੇਰੀ ਕੀਤੇ ਗਏ। ਇਸ ਦਸ਼ਾ ਨੂੰ ਦੇਖ ਕੇ ਮਰਹੱਟੇ ਤੇ ਕੁਝ ਕੁ ਰਾਜਪੂਤ ਜੋ ਅਣਖੀਲੇ ਸਨ, ਸਿਰਾਂ ਉੱਤੇ ਕਫਨ ਬੰਨ੍ਹ ਕੇ ਉੱਠੇ ਤਾਂ ਮੁਗਲ ਰਾਜ ਦੇ ਜ਼ੁਲਮੀ ਰਾਜ ਦੇ ਵਿਰੁੱਧ ਲੜਨ ਲੱਗੇ। ਉਹਨਾਂ ਵਿੱਚੋਂ ਸੇਵਾ ਜੀ ਮਰਹੱਟਾ ਸਭ ਤੋਂ ਵੱਡਾ ਆਗੂ ਤੇ ਬਹਾਦਰ ਸੀ। ਉਸ ਦੀਆਂ ਬਹਾਦਰੀਆਂ ਤੇ ਅਨੇਕਾਂ ਗ੍ਰੰਥ ਲਿਖੇ ਗਏ ਸਨ। ਉਹ ਧਰਮੀ ਦੇਸ਼ ਭਗਤ, ਧਰਮ ਦੀ ਰੱਖਿਆ ਕਰਨ ਵਾਲਾ ਸੀ। ਉਸ ਦੇ ਉੱਠਣ ਨਾਲ ਕੁਝ ਹਿੰਦੂ ਰਜਵਾੜੇ ਵੀ ਉੱਠੇ, ਜਿਸ ਕਾਰਨ ਸਾਰੇ ਦੱਖਣੀ ਤੇ ਮੱਧ ਭਾਰਤ ਵਿੱਚ ਹਾਲਾਤ ਬਹੁਤ ਮਾੜੇ ਹੋ ਗਏ। ਸਾਰੇ ਦੇਸ਼ ਵਿੱਚ ਬਗਾਵਤਾਂ ਹੋ ਗਈਆਂ। ਉਹਨਾਂ ਬਗਾਵਤਾਂ ਨੂੰ ਦਬਾਉਣ ਵਾਸਤੇ ਔਰੰਗਜ਼ੇਬ ਨੇ ਆਪ ਦੱਖਣ ਨੂੰ ਚੜ੍ਹਾਈ ਕਰ ਦਿੱਤੀ। ਮਥੁਰਾ ਦੇ ਚੌਗਿਰਦੇ ਜੱਟਾਂ ਨਾਲ ਲੜਦਾ ਰਿਹਾ। ਕੇਂਦਰੀ ਸਰਕਾਰ, ਦਿੱਲੀ ਬਾਦਸ਼ਾਹ ਵੀ ਬਗਾਵਤਾਂ ਵਿੱਚ ਰੁੱਝ ਗਈ ਸੀ। ਇਸ ਲਈ ਕਾਂਗੜੇ ਦੇ ਪਹਾੜੀ ਰਾਜਿਆਂ ਤੇ ਪੰਜਾਬ ਦੀਆਂ ਜਗੀਰਦਾਰਾਂ ਨੇ ਦਿੱਲੀ ਨੂੰ ਮਾਮਲਾ ਨਹੀਂ ਸੀ ਭੇਜਿਆ। ਉਸ ਦੀ ਰਕਮ ਤਕੜੀ ਹੋ ਗਈ ਸੀ, ਕਿਉਂਕਿ ਪੰਜਾਬ ਦੀਆਂ ਸਾਰੀਆਂ ਫੌਜਾਂ ਵੀ ਇੱਥੇ ਨਹੀਂ ਸਨ। ਉਹਨਾਂ ਨੂੰ ਦਿੱਲੀ ਤੋਂ ਪਰੇ-ਪਰੇ ਹੀ ਸੁੱਟਿਆ ਹੋਇਆ ਸੀ। ਇਸੇ ਕਾਰਨ ਕਿ ਪਹਾੜੀ ਰਾਜੇ ਭੂਤਰੇ ਫਿਰਦੇ ਸਨ ਤੇ ਸਤਿਗੁਰ ਜੀ ਨਾਲ ਵੈਰ ਰੱਖਦੇ ਸਨ। ਔਰੰਗਜ਼ੇਬ ਦਾ ਇੱਕ-ਇੱਕ ਦਿਨ ਇਨ੍ਹਾਂ ਵਿਚਾਰਾਂ ਵਿੱਚ ਹੀ ਗੁਜ਼ਰਦਾ ਸੀ ਕਿ ਉਹ ਕਿਵੇਂ ਸਾਰੇ ਭਾਰਤ ਦੀਆਂ ਸਾਰੀਆਂ ਬਗਾਵਤਾਂ ਨੂੰ ਦਬਾ ਕੇ, ਹਿੰਦੂ ਰਾਜ ਤੇ ਹਿੰਦੂ ਧਰਮ ਨੂੰ ਖਤਮ ਕਰਕੇ ਇਸਲਾਮ ਵੀ ਦਾ ਵਫਾਦਾਰ ਸਿਪਾਹੀ ਬਣੇ। ਜਿਹੜੇ ਮੰਦਰ ਰਹਿੰਦੇ ਸਨ, ਉਹਨਾਂ ਨੂੰ ਵੀ ਮਸੀਤ ਦਾ ਰੂਪ ਦੇ ਦੇਣਾ ਚਾਹੁੰਦਾ ਸੀ। ਮਰਹੱਟੇ, ਰਾਜਪੂਤ ਤੇ ਹੋਰ ਆਦਮੀ ਰਲ ਕੇ ਚਾਹੁੰਦੇ ਸਨ ਕਿ ਕਿਵੇਂ ਉਹ ਮੁਗਲ ਰਾਜ ਨੂੰ ਖਤਮ ਕਰਨ, ਪਰ ਫੁੱਟ ਉਹਨਾਂ ਦੀ ਪੇਸ਼ ਨਹੀਂ ਸੀ ਜਾਣ ਦਿੰਦੀ। ਜੇ ਫੁੱਟ ਨਾ ਹੁੰਦੀ, ਜੇ ਹਿੰਦੂ ਰਾਜੇ ਲਾਲਚੀ ਨਾ ਹੋ ਜਾਂਦੇ, ਤਾਂ ਮੁਗਲ ਭਾਰਤ ਨੂੰ ਗੁਲਾਮ ਨਹੀਂ ਸੀ ਰੱਖ ਸਕਦਾ। ਅਲਫ ਖਾਨ ਦੀ ਪਹਾੜੀ ਰਾਜਿਆਂ ਨਾਲ ਲੜਾਈ। ਦੱਖਣ ਵੱਲੋਂ ਵਿਹਲੇ ਹੋ ਕੇ ਔਰੰਗਜ਼ੇਬ ਨੇ ਪੰਜਾਬ ਵੱਲ ਖਿਆਲ ਕੀਤਾ ਤੇ ਪਹਾੜੀ ਰਾਜਿਆਂ ਨੂੰ ਸੋਧਣ ਦੀ ਸਲਾਹ ਪੱਕੀ ਕਰ ਲਈ। ਉਸ ਨੇ ਮੀਏਂ ਖਾਂ ਨੂੰ ਫੌਜ ਦੇ ਕੇ ਪੰਜਾਬ ਵੱਲ ਤੋਰਿਆ। ਉਸ ਦੇ ਨਾਲ ਉਹਦਾ ਭਤੀਜਾ ਅਲਫ ਖਾਨ ਸੀ। ਪਹਿਲਾਂ ਇਹ ਸਾਰੀ ਫੌਜ ਲਾਹੌਰ ਪੁੱਜੀ। ਉਸ ਵੇਲੇ ਲਾਹੌਰ ਦਾ ਸੂਬੇਦਾਰ ਦਿਲਾਵਰ ਖਾਂ ਸੀ। ਲਾਹੌਰ ਪੁੱਜਣ ਤੇ ਦਿਲਾਵਰ ਖਾਂ ਨੇ ਮੀਏਂ ਖਾਂ ਨੂੰ ਸਲਾਹ ਦਿੱਤੀ ਕਿ ਮੁਗਲ ਫੌਜ ਦੇ ਦੋ ਹਿੱਸੇ ਕੀਤੇ ਜਾਣ, ਇੱਕ ਹਿੱਸਾ ਰਾਵੀ ਪਾਰ ਨੂੰ ਹੋਵੇ ਤੇ ਦੂਸਰਾ ਕਾਂਗੜੇ ਨੂੰ। ਮਾਮਲਾ ਕੋਈ ਜਗੀਰ ਤੇ ਰਾਜਾਂ ਦਾ ਨਹੀਂ ਸੀ ਰਿਹਾ, ਹੰਨੇ ਹੰਨੇ ਪਾਤਸ਼ਾਹੀ ਸੀ। ਸਾਰਿਆਂ ਕੋਲ ਫੌਜ ਸੀ ਤੇ ਸਾਰਿਆਂ ਪਾਸ ਹਥਿਆਰ ਸਨ। ਸੂਬੇਦਾਰ ਕੋਲ ਫੌਜ ਥੋੜ੍ਹੀ ਹੁੰਦੀ ਸੀ। ਬਦਅਮਨੀ ਦਾ ਸਮਾਂ ਸੀ।
ਮੀਏਂ ਖਾਂ ਤਾਂ ਦਰਿਆ ਰਾਵੀ ਤੋਂ ਪਾਰ ਹੋ ਕੇ ਪੱਛਮੀ ਪੰਜਾਬ ਨੂੰ ਚਲਿਆ ਗਿਆ ਤੇ ਉਹਦਾ ਭਤੀਜਾ ਤਕੜਾ ਫੌਜੀ ਦਸਤਾ ਲੈ ਕੇ ਕਾਂਗੜੇ ਨੂੰ ਸਿੱਧਾ ਹੋ ਪਿਆ। ਨੂਰਪੁਰ ਤੋਂ ਅੱਗੇ ਲੰਘ ਕੇ ਉਸਨੇ ਕਾਂਗੜੇ ਦੇ ਰਾਜੇ ਵੱਲ ਚਿੱਠੀ ਲਿਖੀ ਕਿ ਮਾਮਲਾ ਪੇਸ਼ ਕਰੋ। ਕਾਂਗੜੇ ਦਾ ਰਾਜਾ ਉਸ ਵੇਲੇ ਕਿਰਪਾਲ ਚੰਦ ਕਟੋਚ ਸੀ। ਇਹ ਬਹੁਤ ਡਰਾਕਲ ਤੇ ਵਤਨ ਧਰੋਹੀ ਸੀ। ਅਲਫ ਖਾਂ ਦਾ ਸੁਨੇਹਾ ਸੁਣ ਕੇ ਘਾਬਰ ਗਿਆ। ਇਸ ਨੇ ਰਾਜੇ ਦਿਆਲ ਚੰਦ ਪਾਸੋਂ ਸਲਾਹ ਪੁੱਛੀ। ਉਸ ਨੇ ਕਿਹਾ, ਲੜਨ ਦੀ ਥਾਂ ਚਲਾਕੀ ਨਾਲ ਬਚਣਾ ਚਾਹੀਦਾ ਹੈ। ਕੁਝ ਰਕਮ ਦਿੱਤੀ ਜਾਵੇ ਤੇ ਦੂਸਰਾ ਕਿਹਾ ਜਾਵੇ ਕਿ ਅਸਾਂ ਦਾ ਸਰਦਾਰ ਰਾਜਾ ਭੀਮ ਚੰਦ ਹੈ, ਜੇ ਉਹ ਸਾਰਾ ਮਾਮਲਾ ਦੇ ਦੇਵੇ ਤਾਂ ਅਸੀਂ ਵੀ ਔਖੇ ਸੁਖਾਲੇ ਹੋ ਕੇ ਮਾਮਲਾ ਤਾਰ ਦੇਵਾਂਗੇ। ਜੇ ਰਾਜਾ ਭੀਮ ਚੰਦ ਮੁਕਾਬਲਾ ਕਰੇਗਾ ਤਾਂ ਅਸੀਂ ਅਲਫ ਖਾਂ ਦੀ ਮਦਦ ਕਰਾਂਗੇ। ਇਸ ਚਲਾਕੀ ਤੋਂ ਬਿਨਾਂ ਬਚ ਨਹੀਂ ਸਕਦੇ। ਰਾਜਾ ਕਿਰਪਾਲ ਚੰਦ, ਸਲਾਹ ਤੁਸਾਂ ਦੀ ਨੇਕ ਹੈ, ਇਸੇ ਤਰ੍ਹਾਂ ਹੀ ਕਰੀਏ। ਚਲੋ, ਉਸ ਵੱਲ ਆਪਾਂ ਚੱਲੀਏ। ਨਹੀਂ, ਵਜ਼ੀਰ ਨੂੰ ਪਹਿਲਾਂ ਭੇਜੀਏ। ਇਸੇ ਤਰ੍ਹਾਂ ਹੀ ਸਹੀ, ਪਰ ਲੋਕੀ ਕਹਿਣਗੇ ਵਤਨ ਧਰੋਹੀ ਹੈ, ਫਿਰ ਕੋਈ ਕੁਝ ਨਹੀਂ ਆਖੇਗਾ ਤੇ ਨਾ ਕਿਸੇ ਦੇ ਆਖਣ ਦੀ ਪਰਵਾਹ ਕਰਨੀ ਚਾਹੀਦੀ ਹੈ। ਬੁਰਾ ਭਲਾ ਆਪਣਾ ਸੋਚਣਾ ਚਾਹੀਦਾ ਹੈ। ਨੀਤੀ ਇਹੋ ਕਹਿੰਦੀ ਹੈ ਕਿ ਤਕੜੇ ਦੁਸ਼ਮਣ ਕੋਲੋਂ ਚਲਾਕੀ ਨਾਲ ਬਚਣਾ ਚਾਹੀਦਾ ਹੈ। ਰਾਜੇ ਦਿਆਲ ਚੰਦ ਨੇ ਜਵਾਬ ਦਿੱਤਾ, ਇਹ ਤਾਂ ਠੀਕ ਹੈ, ਫਿਰ ਵੀ ਦੇਸ਼ ਕਾਲ ਦਾ ਖਿਆਲ ਰੱਖਣਾ ਚਾਹੀਦਾ ਹੈ। ਫਿਰ ਵੀ ਲੋਕ ਤੇ ਭਰਾਵਾਂ ਵਿੱਚ ਜਿਊਣਾ ਹੋਇਆ ਹੈ। ਲੋਕਾਂ ਵਿੱਚ ਜਿਊਣ ਬਦਲੇ ਅਨਿਆਈ ਮੌਤ ਮਰ ਜਾਣਾ ਵੀ ਤਾਂ ਠੀਕ ਨਹੀਂ। ਛੇਤੀ ਕਰ, ਵਜ਼ੀਰ ਨੂੰ ਭੇਜ ਤੇ ਸੁਲਾਹ ਵਾਸਤੇ ਹੱਥ ਵਧਾ। ਰਾਜੇ ਦਿਆਲ ਚੰਦ ਦੀ ਗੱਲ ਮੰਨ ਕੇ ਕਿਰਪਾਲ ਚੰਦ ਨੇ ਅਲਫ ਖਾਂ ਵੱਲ ਆਪਣਾ ਵਜ਼ੀਰ ਰਾਜਦੂਤ ਬਣਾ ਕੇ ਭੇਜ ਦਿੱਤਾ। ਵਜ਼ੀਰ ਨੇ ਅਲਫ ਖਾਂ ਤੇ ਦਿਆਲ ਚੰਦ ਤੇ ਕਿਰਪਾਲ ਚੰਦ ਦੇ ਵਿਚਾਲੇ ਮੁਲਾਕਾਤ ਕਰਾਈ। ਜਦੋਂ ਮੁਲਾਕਾਤ ਹੋਈ ਤਾਂ ਚੌਥਾ ਹਿੱਸਾ ਮਾਮਲਾ ਦੇ ਦਿੱਤਾ ਤੇ ਹਿੰਦੂ ਰਾਜਿਆਂ ਦੇ ਵਿਰੁੱਧ ਯੁੱਧ ਹੋਵੇ ਤੇ ਅਲਫ ਖਾਂ ਦੀ ਸਹਾਇਤਾ ਕਰਨ ਦਾ ਉਸ ਨੂੰ ਭਰੋਸਾ ਦਿਵਾਇਆ। ਸਮਝੌਤਾ ਹੋ ਗਿਆ। ਇਸ ਸਮਝੌਤੇ ਨੇ ਅਲਫ ਖਾਂ ਨੂੰ ਬਹੁਤ ਪ੍ਰਸੰਨਤਾ ਬਖਸ਼ੀ, ਕਿਉਂਕਿ ਮੁਗਲ ਜਿਸ ਵੀ ਹਿੰਦੂ ਰਾਜਸੀ ਸ਼ਕਤੀ ਨੂੰ ਜਾਂ ਜਾਤੀ ਨੂੰ ਨਸ਼ਟ ਕਰਦੇ ਸਨ, ਤਦੋਂ ਉਸ ਜਾਤੀ ਦੇ ਆਦਮੀਆਂ ਨੂੰ ਖਰੀਦ ਕੇ ਹੀ ਕਰਦੇ ਸਨ। ਇਹ ਰਿਵਾਜ ਸਿਕੰਦਰ ਨੇ ਸ਼ੁਰੂ ਕੀਤਾ ਸੀ ਤੇ ਮੁਹੰਮਦ ਗੌਰੀ, ਮਹਿਮੂਦ ਗਜ਼ਨਵੀ ਵੇਲੇ ਪੱਕਾ ਹੋ ਗਿਆ ਸੀ। ਅਕਬਰ ਨੇ ਮਾਨ ਸਿੰਘ ਜੈਪੁਰੀਏ ਦੀ ਭੈਣ ਨੂੰ ਵਿਆਹ ਕੇ ਮਾਨ ਸਿੰਘ ਨੂੰ ਖਰੀਦ ਕੇ ਸਾਰੇ ਵੱਡੇ ਹਿੰਦੂ ਰਾਜਿਆਂ ਨੂੰ ਗੁਲਾਮ ਕਰ ਲਿਆ ਸੀ। ਕਈਆਂ ਰਾਜਿਆਂ ਦਾ ਤਾਂ ਖੁਰਾ ਖੋਜ ਮਿਟਾ ਦਿੱਤਾ ਸੀ। ਮਾਨ ਸਿੰਘ ਦੀ ਰਾਹੀਂ ਅਕਬਰ ਨੇ ਚਿਤੌੜ ਵਰਗੀਆਂ ਮਹਾਨ ਸੁਤੰਤਰ ਹਿੰਦੂ ਰਿਆਸਤਾਂ ਨੂੰ ਫਤਿਹ ਕੀਤਾ। ਸਾਰੇ ਮੁਗਲ ਤੇ ਪਠਾਨ ਬਾਦਸ਼ਾਹ ਪਾਸ ਹਿੰਦੂ ਨੌਕਰ ਸਨ, ਜੋ ਵਤਨ ਨਾਲ ਧਰੋਹ ਕਮਾਉਂਦੇ ਸੀ। ਅਲਫ ਖਾਂ ਨੇ ਮਨ ਹੀ ਮਨ ਕਿਹਾ, ਮੌਜ ਬਣ ਗਈ, ਹਿੰਦੂ ਹਿੰਦੂ ਲੜਨਗੇ ਤੇ ਫਤਿਹ ਮੇਰੀ ਹੋਵੇਗੀ। ਜੇ ਬਿਨਾਂ ਲੜਾਈ ਤੋਂ ਮਾਮਲਾ ਵਸੂਲ ਹੋ ਜਾਵੇਗਾ ਤਾਂ ਵੀ ਲਾਭ। ਕਾਫਰ ਨਾਲ ਕਾਫਰ ਨੂੰ ਲੜਾ ਕੇ ਕਾਫਰ ਦੀ ਸ਼ਕਤੀ ਨਸ਼ਟ ਕਰਨ ਵਿੱਚ ਮੈਂ ਕਾਮਯਾਬ ਹੋਵਾਂਗਾ। ਬਾਦਸ਼ਾਹ ਸੁਣ ਕੇ ਪ੍ਰਸੰਨ ਹੋਵੇਗਾ।
ਅਲਫ ਖਾਂ ਨੇ ਕਾਂਗੜੇ ਤੋਂ ਕੂਚ ਕੀਤਾ ਤੇ ਨੰਦੌੜ ਦੇ ਲਾਗੇ ਨਦੀ ਕਿਨਾਰੇ ਜਾ ਡੇਰੇ ਲਾਏ। ਤੰਬੂ ਲਾ ਕੇ ਡੇਰਾ ਪੱਕਾ ਕਰਕੇ ਉਸਨੇ ਰਾਜੇ ਭੀਮ ਚੰਦ ਵੱਲ ਇਹ ਸੁਨੇਹਾ ਭੇਜਿਆ, ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਨਾਲ ਮੈਂ ਮਾਮਲਾ ਵਸੂਲ ਕਰਨ ਵਾਸਤੇ ਆਇਆ ਹਾਂ। ਤੁਸੀਂ ਆਪਣੇ ਮਾਮਲੇ ਦੀ ਰਕਮ ਜੋ 3 ਸਾਲ ਦੀ ਹੈ, ਹੁਣੇ ਇੱਥੇ ਭੇਜ ਦੇਵੋ। ਜੇਕਰ ਰਕਮ ਸਾਰੀ ਨਾ ਆਈ ਤਾਂ ਤੁਸਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਜਾਂ ਦਿੱਲੀ ਪਹੁੰਚਾਇਆ ਜਾਵੇਗਾ ਅਤੇ ਮਾਮਲੇ ਦੀ ਰਕਮ ਤੁਸਾਂ ਦੇ ਰਾਜ ਤੋਂ ਵਸੂਲ ਕਰ ਲਈ ਜਾਵੇਗੀ। ਢਿੱਲ ਮੱਠ ਕਰਨ ਦਾ ਮਤਲਬ ਇਹ ਸਮਝਿਆ ਜਾਵੇਗਾ, ਤੁਸੀਂ ਰਕਮ ਨਹੀਂ ਦੇਣਾ ਚਾਹੁੰਦੇ ਤੇ ਟਾਲ ਮਟੋਲ ਕਰਕੇ ਟਾਲਣਾ ਚਾਹੁੰਦੇ ਹੋ। ਫਿਰ ਵੀ ਰਿਆਸਤ ਉੱਤੇ ਚੜ੍ਹਾਈ ਕੀਤੀ ਜਾਵੇਗੀ ਤੇ ਬਾਦਸ਼ਾਹ ਸਲਾਮਤ ਨੂੰ ਲਿਖ ਦਿੱਤਾ ਜਾਵੇਗਾ, ਮੁਗਲ ਫੌਜ ਸਾਰੀ ਪਹਾੜਾਂ ਉੱਤੇ ਚੜ੍ਹਾਈ ਕਰ ਜਾਵੇਗੀ। ਬਸ ਇਹ ਪਹਿਲਾ ਤੇ ਅੰਤਮ ਹੁਕਮ ਹੈ। ਜਦੋਂ ਇਹ ਸੁਨੇਹਾ ਰਾਜਾ ਭੀਮ ਚੰਦ ਦੇ ਕੋਲ ਪੁੱਜਾ ਤਾਂ ਉਹ ਗਰਮ ਹੋ ਗਿਆ, ਕਦੀ ਮਾਮਲਾ ਨਹੀਂ ਦਿੱਤਾ ਜਾਵੇਗਾ। ਆਇਆ ਹੈ ਵੱਡਾ ਮਾਮਲਾ ਵਸੂਲ ਕਰਨ ਵਾਲਾ, ਮਾਰ ਕੁੱਟ ਕੇ ਦੁੰਬਾ ਬਣਾ ਦੇਵਾਂਗੇ, ਕਦੀ ਲਿਹਾਜ਼ ਨਹੀਂ ਕੀਤਾ ਜਾਵੇਗਾ। ਮੁਗਲਾਂ ਦੀ ਗੁਲਾਮੀ ਦਾ ਜੁੱਲਾ ਲਹਾ ਕੇ ਸੁੱਟ ਦਿੱਤਾ ਹੈ। ਹੁਣ ਤੁਸਾਂ ਸੁਤੰਤਰ ਹੈ। ਅਸੀਂ ਸੁਤੰਤਰ ਹਾਂ, ਸੁਤੰਤਰ ਹਾਂ। ਜਿਹੜਾ ਚਿੱਠੀਆਂ ਲਿਆਇਆ ਸੀ, ਉਸ ਨੂੰ ਕੋਰਾ ਜਵਾਬ ਦੇਣ ਦੀ ਥਾਂ ਨੀਤੀ ਤੋਂ ਕੰਮ ਲਿਆ। ਉਸਨੇ ਠੰਡੇ ਚਿੱਤ ਨਾਲ ਕਿਹਾ ਕਿ ਉਹ ਅਲਫ ਖਾਂ ਨੂੰ ਜਾ ਕੇ ਆਖ ਦੇਵੇ ਕਿ ਮਾਮਲਾ ਛੇਤੀ ਹੀ ਪਹੁੰਚ ਜਾਵੇਗਾ, ਕੋਈ ਫਿਕਰ ਨਾ ਕਰਨ, ਰਕਮ ਭਾਰੀ ਹੈ, 3-4 ਦਿਨ ਵਿੱਚ ਇਕੱਠੀ ਕਰਕੇ ਭੇਜੀ ਜਾਵੇਗੀ। ਦੂਸਰੇ ਪਾਸੇ ਰਾਜੇ ਭੀਮ ਚੰਦ ਨੇ ਸਾਰੇ ਪੰਜ ਪਹਾੜੀ ਰਾਜੇ ਪ੍ਰਿਥੀ ਚੰਦ ਡਡਵਾਲੀਏ, ਰਾਮ ਸਰਨ ਹਡੂਰੀਆ, ਰਾਜ ਰਾਮ ਸਿੰਘ ਤੇ ਰਾਜਾ ਉਦੇ ਸਿੰਘ ਆਦਿਕ ਨੂੰ ਇਕੱਠੇ ਕਰਕੇ ਪ੍ਰੇਰਿਆ ਕਿ ਅਲਫ ਖਾਂ ਨੂੰ ਮਾਰ ਕੁੱਟ ਕੇ ਨਠਾ ਦੇਵੀਏ। ਮਾਮਲੇ ਦੀ ਕਰ ਨਹੀਂ ਪਾਉਣੀ ਚਾਹੀਦੀ, ਇਹ ਤੰਗ ਕਰੇਗੀ, ਤੀਸਰੇ ਦਿਨ ਕੋਈ ਨਾ ਕੋਈ ਮੁਗਲ ਫੌਜਦਾਰ ਚੜ੍ਹਾਈ ਕਰਕੇ ਆ ਜਾਇਆ ਕਰੇਗਾ। ਰਾਜਾ ਰਾਮ ਸਿੰਘ ਨੇ ਕਿਹਾ, ਗੱਲ ਤਾਂ ਠੀਕ ਹੈ, ਪਰ ਬਾਦਸ਼ਾਹ ਸਲਾਮਤ ਦੀ ਫੌਜ ਦੇ ਇੱਕ ਦਸਤੇ ਨਾਲ ਮੁਕਾਬਲਾ ਕਰਨ ਦਾ ਭਾਵ ਹੈ ਕਿ ਬਾਦਸ਼ਾਹ ਦੀ ਫੌਜ ਉੱਤੇ ਹਮਲਾ। ਉਹ ਹਿੰਦੁਸਤਾਨ ਦਾ ਬਾਦਸ਼ਾਹ ਹੈ, ਉਸ ਕੋਲ ਫੌਜ ਬਹੁਤ ਹੈ। ਜੇਕਰ ਮਾਮਲਾ ਵਧ ਗਿਆ ਤਾਂ ਹੋ ਸਕਦਾ ਹੈ ਜਿਵੇਂ ਤੁਸਾਂ ਦੇ ਪਿਤਾ ਜੀ ਜਹਾਂਗੀਰ ਸਮੇਂ ਕੈਦ ਰਹੇ ਸਨ, ਤਿਵੇਂ ਅਸਾਂ ਨੂੰ ਬੰਦੀਖਾਨੇ ਵਿੱਚ ਦਿਨ ਕੱਟਣੇ ਪੈਣ। ਇਹ ਕਦਮ ਚੁੱਕਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। ਸੋਚਣ ਵਾਲਾ ਮਾਮਲਾ ਹੈ, ਕਾਹਲ ਨਾਲ ਨੁਕਸਾਨ ਹੋਣ ਦਾ ਵੀ ਡਰ ਹੈ।